ਜਿੱਥੇ ਵੀ ਕਿਤੇ ਗੁਰੂ ਨਾਨਕ ਪਾਤਸ਼ਾਹ ਗਏ ਨੇ, ਗਿਆਨ ਦੀਆਂ ਗੱਲਾਂ ਕਰਕੇ ਆਏ ਨੇ। ਆ ਬਾਣੀ ਦੇ ਵਿੱਚ ਵੀ ਅੱਜ ਗੱਲਾਂ ਹੀ ਨੇ ਗਿਆਨ ਦੀਆਂ, ਪਰ ਅਸੀਂ ਇਹਨੂੰ ਜਾਦੂ, ਮੰਤਰ, ਤੰਤਰ, ਟੂਣਿਆਂ ਦੇ ਵਾਂਗ ਵਰਤਣਾ ਸ਼ੁਰੂ ਕਰਤਾ। ਗੁਰਬਾਣੀ ਸਾਡੇ ਮਨ ਦੇ ਭੁਲੇਖੇ, ਵਹਿਮ, ਭਰਮ ਕੱਢਦੀ ਹੈ। ਬਾਣੀ ਵਿਚਾਰਨ ਵਾਲਾ ਕੋਈ ਵਿਰਲਾ, ਬਾਣੀ ਵਿਰਲੋ ਵਿਚਾਰਸੀ ਜੇ ਕੋ ਗੁਰਮੁਖ ਹੋਏ। ਨਹੀਂ, ਬਾਣੀ ਨੂੰ ਆਪੋ ਆਪਣੇ ਤਰੀਕੇ ਨਾਲ ਅਸੀਂ ਵਰਤ ਰਹੇ ਹਾਂ। ਗੁਰੂ ਜੀ ਨੇ, ਗੁਰੂ ਨਾਨਕ ਪਾਤਸ਼ਾਹ ਜੀ ਨੇ ਜਿੱਥੇ ਵੀ ਕਿਤੇ ਗਏ, ਬਾਣੀ ਦੀ ਗੱਲ ਕੀਤੀ, ਸ਼ਬਦ ਦੀ ਗੱਲ ਕੀਤੀ, ਗਿਆਨ ਦੀ ਗੱਲ ਕੀਤੀ, ਗੋਸ਼ਟ ਕੀਤੀ, ਚਰਚਾ ਕੀਤੀ, ਗੱਲਾਂ ਬਾਤਾਂ ਕੀਤੀਆਂ। ਗੱਲਾਂ ਬਾਤਾਂ ਕਰਕੇ ਇੰਨੇ ਲੋਕਾਂ ਨੂੰ ਸਵਾਰਿਆ, ਸੁਧਾਰਿਆ, ਸੋਧਿਆ। ਜੋ ਆਪਾਂ ਕੱਲ੍ਹ ਸ਼ਬਦ ਪੜ੍ਹਿਆ ਸੀ ਨਾ, ਚੜ੍ਹਿਆ ਸੋਧਣ ਧਰਤ ਲੋਕਾਈ। ਗੁਰਬਾਣੀ ਅਨੁਸਾਰ ਸੋਧਣ ਦਾ ਮਤਲਬ ਹੈ ਕਿਸੇ ਨੂੰ ਸਮਝਾ ਦੇਣਾ, ਪਰ ਅਸੀਂ ਅੱਜ ਸੋਧਣ ਦਾ ਮਤਲਬ ਕੱਢਿਆ ਵੀ ਕਿਸੇ ਨੂੰ ਗੱਡੀ ਚਾੜ੍ਹ ਦੇਣਾ, ਸੋਧਾ ਲਾਤਾ। ਗੁਰੂ ਨਾਨਕ ਬਾਬਾ ਨੇ ਲਾਏ ਸੀ ਅਸਲ ਦੇ ਵਿੱਚ ਸੋਧੇ ਭੂਮੀਏ ਚੋਰ ਵਰਗਿਆਂ ਦੇ, ਕੌਡੇ ਰਾਖਸ਼ ਵਰਗਿਆਂ ਦੇ, ਸੱਜਣ ਠੱਗ ਵਰਗਿਆਂ ਦੇ, ਬਲੀ ਕੰਧਾਰੀ ਵਰਗਿਆਂ ਦੇ, ਅਨੇਕਾਂ ਜੋਗੀਆਂ ਦੇ, ਅਨੇਕਾਂ ਪੀਰ ਪੈਗੰਬਰਾਂ ਦੇ, ਸਿੱਧਾਂ ਦੇ। ਅੱਜ ਸਾਨੂੰ ਵੀ ਸੋਧ ਰਹੇ ਨੇ। ਆ ਸਾਡਾ ਮਨ ਸੋਧਿਆ ਜਾ ਰਿਹਾ ਹੈ, ਸਵਾਰਿਆ ਜਾ ਰਿਹਾ ਹੈ ਗੁਰੂ ਦੀ ਬਾਣੀ ਦੇ ਨਾਲ।